ਸੂਰਾਂ ਵਿੱਚ ਮਿਲਿਆ ਅਫਰੀਕਨ ਸਵਾਈਨ ਫਲੂ, ਪ੍ਰਭਾਵਿਤ ਇਲਾਕਿਆਂ 'ਚ ਚਿੰਤਾ ਦੀ ਲਹਿਰ। ਪਿੰਡ ਰਾਵਸ ਬ੍ਰਾਹਮਣ 'ਚ ਸਵਾਈਨ ਫਲੂ ਦਾ ਅਲਰਟ, ਸਰਕਾਰ ਨੇ ਕੀਤੀ ਤੁਰੰਤ ਕਾਰਵਾਈ। ਪਿੰਡ ਦੇ ਨੇੜੇ ਦਸ ਕਿਲੋਮੀਟਰ ਤੱਕ ਦਾ ਇਲਾਕਾ ਕੀਤਾ ਸੀਲ। ਸੂਰਾਂ ਦੇ ਫਾਰਮ ਤੇ ਸੰਬੰਧਿਤ ਸਮਾਨ ਤੇ ਵੀ ਲਾਈ ਰੋਕ। ਇਕੱਤੀ ਜੁਲਾਈ ਤੋਂ ਤੀਹ ਸਤੰਬਰ ਤੱਕ ਪ੍ਰਭਾਵਿਤ ਖੇਤਰ 'ਚ ਲਗਾਈ ਆਵਾਜਾਈ ਤੇ ਪਾਬੰਦੀ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ।
ਪੰਜਾਬ ਦੇ ਪਟਿਆਲਾ ਸ਼ਹਿਰ ਤੋਂ ਸੂਰਾਂ ਵਿੱਚ ਅਫਰੀਕਨ ਸਵਾਈਨ ਫਲੂ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪਸ਼ੂ ਪਾਲਣ ਵਿਭਾਗ ਅਲਰਟ ਉੱਤੇ ਆ ਗਿਆ ਹੈ। ਪਟਿਆਲਾ ਦੇ ਪਿੰਡ ਰਾਵਸ ਬ੍ਰਾਹਮਣ ਦੇ ਨੇੜੇ ਦਾ ਲਗਭਗ ਦਸ ਕਿਲੋਮੀਟਰ ਖੇਤਰ ਤੁਰੰਤ ਪ੍ਰਭਾਵ ਨਾਲ ਸੀਲ ਕਰ ਦਿੱਤਾ ਗਿਆ ਹੈ। ਪਸ਼ੂ ਪਾਲਣ ਵਿਭਾਗ ਦੇ ਉਪ ਨਿਰਦੇਸ਼ਕ ਵੱਲੋਂ ਪਿੰਡ ਨੂੰ ਸੰਕਰਮਿਤ ਘੋਸ਼ਿਤ ਕੀਤਾ ਗਿਆ ਹੈ। ਇਸ ਖੇਤਰ ਵਿੱਚ ਸੂਰਾਂ ਦੇ ਫਾਰਮਾਂ ਤੇ ਉਹਨਾਂ ਨਾਲ ਸੰਬੰਧਿਤ ਚੀਜ਼ਾਂ ਦੀ ਆਵਾਜਾਈ ਤੇ ਤੁਰੰਤ ਰੋਕ ਲਗਾ ਦਿੱਤੀ ਗਈ ਹੈ। ਪਟਿਆਲਾ ਦੀ ਐਡੀਸ਼ਨਲ ਡਿਪਟੀ ਕਮਿਸ਼ਨਰ ਈਸ਼ਾ ਸਿੰਗਲ ਨੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਦੇ ਧਾਰਾ ਇੱਕ ਸੌ ਤਰੇਹਠ ਅਧੀਨ ਦਿੱਤੀਆਂ ਗਈਆਂ ਸ਼ਿਕਾਇਤਾਂ ਦੀ ਵਰਤੋਂ ਕਰਦਿਆਂ ਖੇਤਰ ਵਿੱਚ ਆਵਾਜਾਈ ਤੇ ਵੀ ਰੋਕ ਲਾ ਦਿੱਤੀ ਹੈ। ਪ੍ਰਸ਼ਾਸਨਿਕ ਜਾਣਕਾਰੀ ਅਨੁਸਾਰ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਲਾਗੂ ਪਾਬੰਦੀਆਂ ਅਨੁਸਾਰ ਪ੍ਰਭਾਵਿਤ ਖੇਤਰ ਦੇ ਅੰਦਰ ਜਾਂ ਪ੍ਰਭਾਵਿਤ ਖੇਤਰ ਦੇ ਬਾਹਰ ਜੀਵਿਤ ਜਾਂ ਮਰੇ ਹੋਏ ਸੂਰਾਂ, ਸੂਰ ਦੇ ਮਾਂਸ, ਚਾਰੇ, ਖੇਤੀ ਸੰਬੰਧੀ ਸਮਾਨ, ਮਸ਼ੀਨਰੀ ਦੀ ਆਵਾਜਾਈ ਤੇ ਪੂਰਨ ਪਾਬੰਦੀ ਹੈ। ਏਡੀਸੀ ਵੱਲੋਂ ਜਾਰੀ ਹੁਕਮਾਂ ਅਨੁਸਾਰ ਰਾਸ਼ਟਰੀ ਉੱਚ ਸੁਰੱਖਿਆ ਪਸ਼ੂ ਰੋਗ ਸੰਸਥਾਨ ਭੋਪਾਲ ਦੀਆਂ ਰਿਪੋਰਟਾਂ ਦੇ ਆਧਾਰ ਤੇ ਰਾਵਸ ਬ੍ਰਾਹਮਣ ਪਿੰਡ ਵਿੱਚ ਸਾਹਮਣੇ ਆਏ ਮਾਮਲੇ ਨੂੰ ਵੇਖਦੇ ਹੋਏ ਰੋਗ ਦੇ ਕੇਂਦਰ ਤੋਂ ਜ਼ੀਰੋ ਤੋਂ ਇੱਕ ਕਿਲੋਮੀਟਰ ਤੱਕ ਦੇ ਖੇਤਰ ਨੂੰ ਸੰਕਰਮਿਤ ਖੇਤਰ ਤੇ ਇੱਕ ਤੋਂ ਦਸ ਕਿਲੋਮੀਟਰ ਤੱਕ ਦੇ ਖੇਤਰ ਨੂੰ ਨਿਗਰਾਨੀ ਖੇਤਰ ਘੋਸ਼ਿਤ ਕੀਤਾ ਗਿਆ ਹੈ। ਅੱਗੇ ਦੇ ਸਰਵੇਖਣ, ਨਿਗਰਾਨੀ ਤੇ ਸੰਭਾਵਿਕ ਕਾਰਵਾਈ ਲਈ ਜ਼ਿਲ੍ਹਾ ਪਸ਼ੂ ਪਾਲਣ ਵਿਭਾਗ ਵੱਲੋਂ ਇਨ੍ਹਾਂ ਖੇਤਰਾਂ ਦੀ ਲਗਾਤਾਰ ਨਿਗਰਾਨੀ ਕੀਤੀ ਜਾਵੇਗੀ। ਜ਼ਿਲ੍ਹਾ ਪ੍ਰਸ਼ਾਸਨ ਨੇ ਪਟਿਆਲਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਰਕਾਰ ਦੀ ਹਦਾਇਤਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਨ ਤੇ ਇਸ ਬਿਮਾਰੀ ਨੂੰ ਫੈਲਣ ਤੋਂ ਰੋਕਣ ਵਿੱਚ ਸਹਿਯੋਗ ਕਰਨ। ਹਦਾਇਤਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਸਵਾਈਨ ਫਲੂ ਇੱਕ ਅਜਿਹਾ ਸੰਕਰਮਣ ਹੈ ਜਿਸ ਵਿੱਚ ਪਾਲਤੂ ਤੇ ਜੰਗਲੀ ਸੂਰਾਂ ਦੋਹਾਂ ਦੀ ਹੀ ਪੰਜ ਤੋਂ ਛੇ ਦਿਨਾਂ ਵਿੱਚ ਮੌਤ ਹੋ ਜਾਂਦੀ ਹੈ। ਇਹ ਬਿਮਾਰੀ ਅਜਿਹੀ ਖਤਰਨਾਕ ਹੈ ਕਿ ਮੌਤ ਦੀ ਦਰ ਸੌ ਫੀਸਦੀ ਹੈ, ਭਾਵ ਇਸ ਨਾਲ ਸੰਕਰਮਿਤ ਹੋਣ ਤੇ ਕਿਸੇ ਵੀ ਸੂਰ ਦੀ ਜਾਨ ਨਹੀਂ ਬਚ ਸਕਦੀ। ਅਫਰੀਕੀ ਸਵਾਈਨ ਫਲੂ ਮਨੁੱਖਾਂ ਵਿੱਚ ਨਹੀਂ ਫੈਲਦਾ। ਇਹ ਬੁਖਾਰ ਇੱਕ ਜਾਨਵਰ ਤੋਂ ਦੂਜੇ ਜਾਨਵਰ ਵਿੱਚ ਛੂਹਣ ਜਾਂ ਬਲੱਡ ਫਲੂਇਡ ਰਾਹੀਂ ਫੈਲਦਾ ਹੈ। ਅਮਰੀਕਾ ਦੇ ਫੂਡ ਐਂਡ ਡਰੱਗ ਐਸੋਸੀਏਸ਼ਨ ਅਨੁਸਾਰ ਸੂਰਾਂ ਨੂੰ ਕੱਚਾ ਖਾਣਾ ਖਵਾਉਣ ਕਾਰਨ ਵੀ ਵਾਇਰਸ ਦਾ ਸੰਕਰਮਣ ਫੈਲ ਸਕਦਾ ਹੈ। ਅਫਰੀਕੀ ਸਵਾਈਨ ਫਲੂ ਹੋਣ ਤੇ ਸੂਰਾਂ ਵਿੱਚ ਤੇਜ਼ ਬੁਖਾਰ, ਭੁੱਖ ਨਾ ਲੱਗਣਾ, ਕਮਜ਼ੋਰੀ, ਚਮੜੀ ਵਿੱਚ ਲਾਲੀ, ਫੋੜੇ, ਦਸਤ, ਉਲਟੀਆਂ, ਖੰਘ ਤੇ ਸਾਹ ਲੈਣ ਵਿੱਚ ਮੁਸ਼ਕਿਲ ਵਰਗੇ ਲੱਛਣ ਦੇਖੇ ਜਾ ਸਕਦੇ ਨੇ।
ਸੂਰਾਂ ਵਿੱਚ ਮਿਲਿਆ ਅਫਰੀਕਨ ਸਵਾਈਨ ਫਲੂ, ਪ੍ਰਭਾਵਿਤ ਇਲਾਕਿਆਂ 'ਚ ਚਿੰਤਾ ਦੀ ਲਹਿਰ। ਪਿੰਡ ਰਾਵਸ ਬ੍ਰਾਹਮਣ 'ਚ ਸਵਾਈਨ ਫਲੂ ਦਾ ਅਲਰਟ, ਸਰਕਾਰ ਨੇ ਕੀਤੀ ਤੁਰੰਤ ਕਾਰਵਾਈ। ਪਿੰਡ ਦੇ ਨੇੜੇ ਦਸ ਕਿਲੋਮੀਟਰ ਤੱਕ ਦਾ ਇਲਾਕਾ ਕੀਤਾ ਸੀਲ।
ਸੂਰਾਂ ਦੇ ਫਾਰਮ ਤੇ ਸੰਬੰਧਿਤ ਸਮਾਨ ਤੇ ਵੀ ਲਾਈ ਰੋਕ। ਇਕੱਤੀ ਜੁਲਾਈ ਤੋਂ ਤੀਹ ਸਤੰਬਰ ਤੱਕ ਪ੍ਰਭਾਵਿਤ ਖੇਤਰ 'ਚ ਲਗਾਈ ਆਵਾਜਾਈ ਤੇ ਪਾਬੰਦੀ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ।
ਪੰਜਾਬ ਦੇ ਪਟਿਆਲਾ ਸ਼ਹਿਰ ਤੋਂ ਸੂਰਾਂ ਵਿੱਚ ਅਫਰੀਕਨ ਸਵਾਈਨ ਫਲੂ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪਸ਼ੂ ਪਾਲਣ ਵਿਭਾਗ ਅਲਰਟ ਉੱਤੇ ਆ ਗਿਆ ਹੈ। ਪਟਿਆਲਾ ਦੇ ਪਿੰਡ ਰਾਵਸ ਬ੍ਰਾਹਮਣ ਦੇ ਨੇੜੇ ਦਾ ਲਗਭਗ ਦਸ ਕਿਲੋਮੀਟਰ ਖੇਤਰ ਤੁਰੰਤ ਪ੍ਰਭਾਵ ਨਾਲ ਸੀਲ ਕਰ ਦਿੱਤਾ ਗਿਆ ਹੈ। ਪਸ਼ੂ ਪਾਲਣ ਵਿਭਾਗ ਦੇ ਉਪ ਨਿਰਦੇਸ਼ਕ ਵੱਲੋਂ ਪਿੰਡ ਨੂੰ ਸੰਕਰਮਿਤ ਘੋਸ਼ਿਤ ਕੀਤਾ ਗਿਆ ਹੈ। ਇਸ ਖੇਤਰ ਵਿੱਚ ਸੂਰਾਂ ਦੇ ਫਾਰਮਾਂ ਤੇ ਉਹਨਾਂ ਨਾਲ ਸੰਬੰਧਿਤ ਚੀਜ਼ਾਂ ਦੀ ਆਵਾਜਾਈ ਤੇ ਤੁਰੰਤ ਰੋਕ ਲਗਾ ਦਿੱਤੀ ਗਈ ਹੈ। ਪਟਿਆਲਾ ਦੀ ਐਡੀਸ਼ਨਲ ਡਿਪਟੀ ਕਮਿਸ਼ਨਰ ਈਸ਼ਾ ਸਿੰਗਲ ਨੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਦੇ ਧਾਰਾ ਇੱਕ ਸੌ ਤਰੇਹਠ ਅਧੀਨ ਦਿੱਤੀਆਂ ਗਈਆਂ ਸ਼ਿਕਾਇਤਾਂ ਦੀ ਵਰਤੋਂ ਕਰਦਿਆਂ ਖੇਤਰ ਵਿੱਚ ਆਵਾਜਾਈ ਤੇ ਵੀ ਰੋਕ ਲਾ ਦਿੱਤੀ ਹੈ। ਪ੍ਰਸ਼ਾਸਨਿਕ ਜਾਣਕਾਰੀ ਅਨੁਸਾਰ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਲਾਗੂ ਪਾਬੰਦੀਆਂ ਅਨੁਸਾਰ ਪ੍ਰਭਾਵਿਤ ਖੇਤਰ ਦੇ ਅੰਦਰ ਜਾਂ ਪ੍ਰਭਾਵਿਤ ਖੇਤਰ ਦੇ ਬਾਹਰ ਜੀਵਿਤ ਜਾਂ ਮਰੇ ਹੋਏ ਸੂਰਾਂ, ਸੂਰ ਦੇ ਮਾਂਸ, ਚਾਰੇ, ਖੇਤੀ ਸੰਬੰਧੀ ਸਮਾਨ, ਮਸ਼ੀਨਰੀ ਦੀ ਆਵਾਜਾਈ ਤੇ ਪੂਰਨ ਪਾਬੰਦੀ ਹੈ। ਏਡੀਸੀ ਵੱਲੋਂ ਜਾਰੀ ਹੁਕਮਾਂ ਅਨੁਸਾਰ ਰਾਸ਼ਟਰੀ ਉੱਚ ਸੁਰੱਖਿਆ ਪਸ਼ੂ ਰੋਗ ਸੰਸਥਾਨ ਭੋਪਾਲ ਦੀਆਂ ਰਿਪੋਰਟਾਂ ਦੇ ਆਧਾਰ ਤੇ ਰਾਵਸ ਬ੍ਰਾਹਮਣ ਪਿੰਡ ਵਿੱਚ ਸਾਹਮਣੇ ਆਏ ਮਾਮਲੇ ਨੂੰ ਵੇਖਦੇ ਹੋਏ ਰੋਗ ਦੇ ਕੇਂਦਰ ਤੋਂ ਜ਼ੀਰੋ ਤੋਂ ਇੱਕ ਕਿਲੋਮੀਟਰ ਤੱਕ ਦੇ ਖੇਤਰ ਨੂੰ ਸੰਕਰਮਿਤ ਖੇਤਰ ਤੇ ਇੱਕ ਤੋਂ ਦਸ ਕਿਲੋਮੀਟਰ ਤੱਕ ਦੇ ਖੇਤਰ ਨੂੰ ਨਿਗਰਾਨੀ ਖੇਤਰ ਘੋਸ਼ਿਤ ਕੀਤਾ ਗਿਆ ਹੈ। ਅੱਗੇ ਦੇ ਸਰਵੇਖਣ, ਨਿਗਰਾਨੀ ਤੇ ਸੰਭਾਵਿਕ ਕਾਰਵਾਈ ਲਈ ਜ਼ਿਲ੍ਹਾ ਪਸ਼ੂ ਪਾਲਣ ਵਿਭਾਗ ਵੱਲੋਂ ਇਨ੍ਹਾਂ ਖੇਤਰਾਂ ਦੀ ਲਗਾਤਾਰ ਨਿਗਰਾਨੀ ਕੀਤੀ ਜਾਵੇਗੀ। ਜ਼ਿਲ੍ਹਾ ਪ੍ਰਸ਼ਾਸਨ ਨੇ ਪਟਿਆਲਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਰਕਾਰ ਦੀ ਹਦਾਇਤਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਨ ਤੇ ਇਸ ਬਿਮਾਰੀ ਨੂੰ ਫੈਲਣ ਤੋਂ ਰੋਕਣ ਵਿੱਚ ਸਹਿਯੋਗ ਕਰਨ। ਹਦਾਇਤਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਸਵਾਈਨ ਫਲੂ ਇੱਕ ਅਜਿਹਾ ਸੰਕਰਮਣ ਹੈ ਜਿਸ ਵਿੱਚ ਪਾਲਤੂ ਤੇ ਜੰਗਲੀ ਸੂਰਾਂ ਦੋਹਾਂ ਦੀ ਹੀ ਪੰਜ ਤੋਂ ਛੇ ਦਿਨਾਂ ਵਿੱਚ ਮੌਤ ਹੋ ਜਾਂਦੀ ਹੈ। ਇਹ ਬਿਮਾਰੀ ਅਜਿਹੀ ਖਤਰਨਾਕ ਹੈ ਕਿ ਮੌਤ ਦੀ ਦਰ ਸੌ ਫੀਸਦੀ ਹੈ, ਭਾਵ ਇਸ ਨਾਲ ਸੰਕਰਮਿਤ ਹੋਣ ਤੇ ਕਿਸੇ ਵੀ ਸੂਰ ਦੀ ਜਾਨ ਨਹੀਂ ਬਚ ਸਕਦੀ। ਅਫਰੀਕੀ ਸਵਾਈਨ ਫਲੂ ਮਨੁੱਖਾਂ ਵਿੱਚ ਨਹੀਂ ਫੈਲਦਾ। ਇਹ ਬੁਖਾਰ ਇੱਕ ਜਾਨਵਰ ਤੋਂ ਦੂਜੇ ਜਾਨਵਰ ਵਿੱਚ ਛੂਹਣ ਜਾਂ ਬਲੱਡ ਫਲੂਇਡ ਰਾਹੀਂ ਫੈਲਦਾ ਹੈ। ਅਮਰੀਕਾ ਦੇ ਫੂਡ ਐਂਡ ਡਰੱਗ ਐਸੋਸੀਏਸ਼ਨ ਅਨੁਸਾਰ ਸੂਰਾਂ ਨੂੰ ਕੱਚਾ ਖਾਣਾ ਖੁਆਉਣ ਕਾਰਨ ਵੀ ਵਾਇਰਸ ਦਾ ਸੰਕਰਮਣ ਫੈਲ ਸਕਦਾ ਹੈ। ਅਫਰੀਕੀ ਸਵਾਈਨ ਫਲੂ ਹੋਣ ਤੇ ਸੂਰਾਂ ਵਿੱਚ ਤੇਜ਼ ਬੁਖਾਰ, ਭੁੱਖ ਨਾ ਲੱਗਣਾ, ਕਮਜ਼ੋਰੀ, ਚਮੜੀ ਵਿੱਚ ਲਾਲੀ, ਫੋੜੇ, ਦਸਤ, ਉਲਟੀਆਂ, ਖੰਘ ਤੇ ਸਾਹ ਲੈਣ ਵਿੱਚ ਮੁਸ਼ਕਿਲ ਵਰਗੇ ਲੱਛਣ ਦੇਖੇ ਜਾ ਸਕਦੇ ਨੇ।